ਹਾਂਜੀ, ਆਪਾਂ ਆਏ ਆਂਗੇ ਅੱਜ ਬਠਿੰਡਾ ਝੀਲਾਂ ਤੇ ਤੇ ਲੈਂਦੇ ਹਾਂ ਨਜ਼ਾਰੇ। ਤੁਸੀਂ ਵੀ ਆਇਓ ਕਿਸ਼ਤੀਆਂ ਤੇ, ਅੱਜ ਲੈ ਕੇ ਆਉਂਦੇ ਆਂਗੇ ਨਜ਼ਾਰੇ। ਆਖਿਆ ਵੀ ਚਲੋ ਟਾਈਮ ਹੈਗਾ ਗਾ ਤੇ ਘੁੰਮ ਲਈਏ, ਘੁੰਮ ਫਿਰ ਲਈਏ। ਤੇ ਆਜੋ ਚੱਲਦੇ ਹਾਂ ਆਪਾਂ ਬੋਟ ਦੇ ਵਿੱਚ ਤੇ ਦਿਖਾਉਣੇ ਆ ਤੁਹਾਨੂੰ ਕਿਸ਼ਤੀ ਦੇ ਨਜ਼ਾਰੇ। ਨੇ ਪਵਾਤੀਆਂ ਸਾਡੇ ਆ ਜਾਕਟਾਂ ਜੀਆਂ ਤੇ ਮੈਂ ਤੇ ਸੁਮਨ ਪਹਿਲੀ ਵਾਰ ਲੈਂਦੇ ਆ ਝੂਟੇ ਤੇ ਹੱਥ ਹੱਲਦੇ ਆ ਓਏ। ਤੇ ਜਦੋਂ ਅਸੀਂ ਆਏ ਆ ਪਾਣੀ ਜੇ ਤੇ ਤੁਰੇ ਆ, ਜਿਹੜੀਆਂ ਬਣਾਈਆਂ ਹੋਈਆਂ ਨੇ ਰਸਤੇ 'ਚ ਪਾਣੀ ਤੇ ਹਲਾਰੇ ਜੇ ਦਿੰਦੇ ਨੇ, ਐਂ ਲੱਗਦਾ ਵੀ ਕਿਤੇ ਉਹਨਾਂ ਥੱਲੇ ਨਿਕਲ ਜਾਈਏ। ਤੇ ਆਪਣੀ ਜਿਹੜੀ ਕਿਸ਼ਤੀ ਆ ਬਾਈ ਹੋਰਾਂ ਨੇ ਕਰ ਲਈ ਸਟਾਰਟ ਤੇ ਆ ਦੇਖੋ ਇਸ ਦੇ ਉੱਪਰ ਜਾਵਾਂਗੇ। ਤੇ ਇਹਨਾਂ ਨੇ ਤੇਲ ਤੂਲ ਪਾ ਲਿਆ, ਕਰ ਲਈ ਰੈਡੀ। ਆਇਓ ਲੈਂਦੇ ਆ ਨਜ਼ਾਰੇ, ਦੇਖਦੇ ਆ, ਬਣੇ ਰਹੋ ਵਲੌਗ ਦੇ ਨਾਲ, ਅੱਜ ਦਿਖਾਉਣੇ ਆ ਤੁਹਾਨੂੰ। ਹਾਂਜੀ, ਤੇ ਆਪਾਂ ਚੱਲ ਪਏ, ਮੈਂ ਤੇ ਸੁਮਨ ਬਹਿ ਗਏ ਕਿਸ਼ਤੀ ਦੇ ਵਿੱਚ ਤੇ ਬਾਈ ਜੀ ਇੱਧਰੋਂ ਦਿੰਦਾ ਨਜ਼ਾਰੇ। ਆ ਦੇਖੋ ਕੱਢਦਾ ਆਉਂਦਾ ਵੱਟ ਗੱਡੀ ਦੇ। ਹਾਂਜੀ, ਝੀਲ ਦੇ ਵਿੱਚ ਆ, ਤੁਸੀਂ ਵੀ ਆਓ, ਨਜ਼ਾਰੇ ਲਓ। ਥਰਮਲ ਦੇ ਕੋਲੇ ਆ ਤੇ ਤੁਹਾਨੂੰ ਦਿਖਾਉਣੇ ਆ। ਉਹ ਦੇਖੋ ਇੱਧਰ ਰਹਿ ਗਿਆ ਥਰਮਲ ਤੇ ਮੈਂ ਤੇ ਸੁਮਨ। ਤੇ ਅੱਜ ਆਏ ਸੀਗੇ ਅਸੀਂ ਬਠਿੰਡੇ ਦੇ ਵਿੱਚ, ਅਸੀਂ ਸੋਚਿਆ ਵੀ ਕਿਉਂ ਨਾ ਟਾਈਮ ਕੱਢ ਕੇ ਅਸੀਂ ਘੁੰਮ ਕੇ ਜਾਈਏ। ਤੇ ਕਿਉਂਕਿ ਆਹ ਜਿਹੜੀ ਇੱਕ ਇਹਨਾਂ ਨੇ ਆਹ ਪਵਾਏ ਹੋਏ ਨੇ, ਇਹ ਸੇਫਟੀ ਲਈ ਹੁੰਦੇ ਨੇ, ਜ਼ਰੂਰੀ ਆ। ਜੇਕਰ ਕੋਈ ਵੀ ਬੰਦਾ ਆਉਂਦਾਗਾ ਤਾਂ ਤੁਸੀਂ ਝੂਟਾ ਲੈਣ ਦੇ ਲਈ ਇੰਜੋਏ ਕਰੋਗੇ ਤਾਂ ਇਹ ਜ਼ਰੂਰੀ ਆ ਪਾਉਣੀ ਜਾਕਟ, ਕਿਉਂਕਿ ਸੇਫਟੀ ਜ਼ਰੂਰੀ ਹੁੰਦੀ ਆ। ਤੇ ਆਪਾਂ ਅੱਜ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਕਿਸ਼ਤੀ ਤੇ ਝੂਟੇ ਮੈਂ ਤੇ ਸੁਮਨ ਨੇ। ਸੁਮਨ, ਤੂੰ ਵੀ ਪਹਿਲੀ ਵਾਰ ਚੜ੍ਹੀ ਆ? ਪਹਿਲੀ ਵਾਰ ਆ। ਡਰ ਤਾਂ ਨਹੀਂ ਲੱਗਦਾ ਵੀ ਵਿਚਾਲੇ ਜੇ ਲਿਜਾ ਕੇ ਕਿਤੇ ਨਾ ਸਿੱਟ ਦੇਣ? ਤੇ ਬਾਈ ਕਿਸ਼ਤੀ ਆਉਂਦਾ ਦੱਬੀ ਤੇ ਇਧਰ ਪਿੱਛੇ ਆ ਦੇਖੋ ਇੰਜਣ ਵਾਲੀ ਕਿਸ਼ਤੀ ਆ ਇਹ। ਤੇ ਇੱਥੋਂ ਕਿਰਾਂ ਛੱਲਾਂ ਜੀਆਂ ਮਾਰਦਾ ਤੇ ਮੌਸਮ ਵੀ ਬਹੁਤ ਘੈਂਟ ਆ, ਠੰਡਾ ਮੌਸਮ ਆ, ਬੱਦਲਵਾਈ ਜੀ ਦਾ ਮੌਸਮ ਆ ਤੇ ਥੋੜੀ ਥੋੜੀ ਭੂਰ ਜੀ ਡਿੱਗਦੀ ਆ, ਨਜ਼ਾਰਾ ਹੀ ਵੱਖਰਾ ਹੈਗਾ। ਤੇ ਬਾਈ ਤੁਸੀਂ ਵੀ ਆ ਕੇ ਨਜ਼ਾਰੇ ਲੈ ਕੇ ਦਿਓ, ਆਇਓ। ਤੇ ਕਿਉਂਕਿ ਕਾਰਨ ਤੇ ਐਦਾਂ ਦੇ ਜਿਹੜੇ ਇੰਜੋਏ ਨੇ ਮਸੀਂ ਮਿਲਦੇ ਆ। ਸਬੱਬੀ ਬਹੁਤ ਵਾਰੀ ਸੋਚਿਆ ਸੀ, ਅਸੀਂ ਹੋਰ ਵੀ ਬੜੀ ਥਾਈਂ ਗਏ ਤੇ ਬਹੁਤ ਦੂਰ ਦੂਰ ਤੱਕ ਜਾਂਦੇ ਰਹੇ, ਵੀ ਸੋਚਦੇ ਰਹੇ ਵੀ ਯਾਰ ਆਪਾਂ ਕਿਸ਼ਤੀਆਂ ਤੇ ਝੂਟਾ ਲੈਣਾ ਹੈਗਾ, ਪਰ ਸਬੱਬੀ ਕਦੇ ਇਹੋ ਜਿਹਾ ਹੋਇਆ ਨਹੀਂ ਸੀਗਾ ਵੀ ਝੂਟੇ ਲੈ ਲਈਏ। ਤੇ ਅੱਜ ਅਸੀਂ ਪਹਿਲੀ ਵਾਰ ਜਿਹੜਾ ਕਿਸ਼ਤੀ ਤੇ ਝੂਟਾ ਲੈ ਰਹੇ ਹਾਂ ਆਪਣੇ ਬਠਿੰਡਾ ਬਠਿੰਡੇ ਦੇ ਵਿੱਚ। ਤੇ ਖਾਸ ਕਰਕੇ ਇੱਕ ਮੈਂ ਹੋਰ ਵੀ ਚੀਜ਼ ਮੈਂ ਖੁਸ਼ੀ ਸਮਝਦਾ ਇਸ ਚੀਜ਼ ਨੂੰ ਵੀ ਜਿਹੜੇ ਮੇਰੇ ਬਠਿੰਡੇ ਦੇ ਕੋਲੇ ਸਹੁਰੇ ਆ ਗਏ, ਕਿਉਂਕਿ ਇਹ ਗੱਲ ਸਹੀ ਹੈ ਨਾ ਸੁਮਨ? ਕਿਉਂਕਿ ਜਿੰਨੇ ਮਾਲ ਨੇ, ਕਦੇ ਅਸੀਂ ਮਾਲ 'ਚ ਨਹੀਂ ਸੀ ਗਏ। ਮਾਲ ਵੀ ਘੁੰਮ ਲਿਆ ਸੀ ਬਠਿੰਡੇ ਦਾ ਤੇ ਉਹ 'ਚ ਵੀ ਬਲੌਗ ਬਣਾਏ ਆ। ਨਾ ਹੀ ਕਦੇ ਅਸੀਂ ਕਿਲ੍ਹੇ ਦੇ ਵਿੱਚ ਗਏ ਸੀ, ਅਸੀਂ ਬਠਿੰਡੇ ਦਾ ਕਿਲ੍ਹਾ ਵੀ ਦੇਖ ਲਿਆ। ਤੇ ਨਾ ਹੀ ਕਦੇ ਅਸੀਂ ਰੋਜ਼ ਗਾਰਡਨ ਦੇ ਵਿੱਚ ਗਏ ਸੀ, ਰੋਜ਼ ਗਾਰਡਨ ਵੀ ਘੁੰਮ ਲਿਆ। ਆਹ ਝੀਲਾਂ ਬੜਾ ਸੁਣਦੇ ਹੁੰਦੇ ਵੀ ਝੀਲਾਂ ਤੇ ਕਿਸ਼ਤੀਆਂ ਚੱਲਦੀਆਂ ਨੇ, ਤੇ ਅੱਜ ਸਾਨੂੰ ਜੀਵਨ ਸਿੰਘ ਵਾਲਿਆਂ ਨੇ, ਬਠਿੰਡੇ ਜ਼ਿਲ੍ਹੇ ਨੇ ਤੇ ਸਾਰਾ ਏਰੀਆ ਲਗਭਗ ਘੁਮਾਤਾ। ਤੇ ਮੇਰੇ ਘਰ ਮੇਰੇ ਦੇ ਲਈ ਤਾਂ ਬਠਿੰਡਾ ਜ਼ਿਲ੍ਹਾ ਕਰਮਾਂ ਵਾਲਾ ਹੈਗਾ। ਤੇ ਤੁਸੀਂ ਵੀ ਦੱਸੋ ਬਈ ਹੋਰ ਬੰਦੇ ਕਿਹੜੇ ਕਿਹੜੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਰਿਸ਼ਤੇਦਾਰੀਆਂ ਨੇ ਜਿਹੜੇ ਘੁੰਮ ਕੇ ਜਾਂਦੇ ਨੇ। ਤੇ ਮੇਰੇ ਲਈ ਖੁਸ਼ਖਬਰੀ ਆ ਇਹ, ਤੇ ਬਹੁਤ ਖੁਸ਼ੀ ਵਾਲਾ ਮੌਕਾ ਵੀ ਆ। ਤੇ ਦੇਖੋ ਜਿਵੇਂ ਇੰਜੋਏ ਕਰ ਰਹੇ ਆ, ਨਜ਼ਾਰੇ ਲੈ ਰਹੇ ਆ। ਉਹਨਾਂ ਹੋਈ ਸੁਣਨਾ। ਹਾਂਜੀ, ਇਧਰੋਂ ਬਾਈ ਵੱਟ ਕੱਢਦਾ ਆਉਂਦਾ ਕਿਸ਼ਤੀ ਦੇ ਦੱਬੀ ਤੁਰਿਆ ਆਉਂਦਾ। ਤੇ ਤੁਸੀਂ ਵੀ ਲਿਓ ਨਜ਼ਾਰੇ ਤੇ ਇੱਕ ਵਾਰੀ ਸਮਾਂ ਕੱਢ ਕੇ ਜ਼ਰੂਰ ਆਓ।
ਹਰਮਨ ਕੋਲੇ ਹਰਮਨ ਕੋਲੇ ਜਾਂਦੇ ਆ।
ਤੇ ਬਾਕੀ ਸਾਡੀ ਕੋਸ਼ਿਸ਼ ਇਹ ਵੀ ਆ ਵੀ ਚੱਲ ਅਸੀਂ ਹੁਣ ਪਹਿਲੀ ਵਾਰ ਆਏ ਸੀਗੇ, ਸਾਨੂੰ ਵੀ ਪਤਾ ਲੱਗ ਗਿਆ ਵੀ ਕੀ ਇੰਜੋਏ ਹੁੰਦਾ, ਕੀ ਗੱਲਬਾਤ ਹੁੰਦੀ ਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਕ ਦਿਨ ਸਾਡੇ ਘਰ ਦੇ ਪਰਿਵਾਰ ਨੇ ਜਿਹੜੇ, ਜਿਵੇਂ ਮੇਰੇ ਮੰਮੀ ਡੈਡੀ ਹੋਰੀ ਨੇ ਜਾਂ ਮੇਰੇ ਭਰਾ ਨੇ ਜਾਂ ਮੇਰੀਆਂ ਭੈਣਾਂ ਨੇ, ਅਸੀਂ ਕੋਸ਼ਿਸ਼ ਕਰਾਂਗੇ ਇੱਕ ਦਿਨ ਵੀ ਸਾਡੇ ਪਰਿਵਾਰ ਨੂੰ ਇੱਥੇ ਇੱਕ ਦਿਨ ਲੈ ਕੇ ਆਈਏ ਤੇ ਵਧੀਆ ਇੰਜੋਏ ਲੈ ਕੇ ਜਾਈਏ, ਘੁੰਮ ਕੇ ਜਾਈਏ। ਸਾਰੀ ਉਮਰ ਕੰਮਕਾਰ ਚੋਂ ਨਹੀਂ ਨਿਕਲੀਦਾ ਨਹੀਂ ਹੈਗਾ, ਤੁਹਾਨੂੰ ਪਤਾ ਹੀ ਆ। ਪਹਿਲਾਂ ਡੈਡੀ ਹੋਰਾਂ ਨੇ ਸਾਰੀ ਜ਼ਿੰਦਗੀ ਕੱਢ ਲਈ, ਹੁਣ ਸਾਡੇ ਵਰਗੇ ਕੰਮ ਕਰਦਿਆਂ ਨੇ ਅਸੀਂ ਕੱਢ ਲਾਂਗੇ। ਵੀ ਇੰਜੋਏ ਵੀ ਨਾਲ ਨਾਲ ਨਜ਼ਾਰੇ ਨੇ, ਉਹ ਵੀ ਯਾਦ ਕਰਨਗੇ ਇੱਕ ਦਿਨ ਵੀ ਅਸੀਂ ਕਿਸ਼ਤੀਆਂ 'ਚ ਝੂਟੇ ਲਏ ਸੀਗੇ। ਤੇ ਸਾਡੇ ਬਲੌਗ ਦੇ ਨਾਲ ਬਣੇ ਰਹੋ ਤੇ ਤੁਸੀਂ ਵੀ ਦੱਸੋ ਵੀ ਕਿਹੜੇ ਕਿਹੜੇ ਇੱਥੇ ਆ ਕੇ ਇੰਜੋਏ ਲੈ ਕੇ ਗਏ ਨੇ, ਬਠਿੰਡੇ ਦੇ ਵਿੱਚ ਨਜ਼ਾਰੇ ਲੈ ਕੇ ਗਏ ਨੇ। ਹਾਂਜੀ, ਅਸੀਂ ਆ ਗਏ ਹੁਣ ਥਰਮਲ ਦੇ ਕੋਲੇ। ਆ ਦੇਖੋ ਸਾਡੇ ਪਿੱਛੇ ਜਿਹੜੇ ਥਰਮਲ ਆ ਗਏ ਤੇ ਥਰਮਲ ਵਾਲੀਆਂ ਜਿਹੜੀਆਂ ਝੀਲਾਂ ਨੇ, ਤੁਸੀਂ ਵੀ ਆ ਕੇ ਇੱਥੇ ਜ਼ਰੂਰ ਨਜ਼ਾਰੇ ਲੈ ਕੇ ਜਾਓ, ਇੰਜੋਏ ਕਰਕੇ ਜਾਇਓ, ਕਿਉਂਕਿ ਅਸੀਂ ਵੀ ਲੈ ਰਹੇ ਹਾਂ ਇੰਜੋਏ, ਨਜ਼ਾਰੇ ਲੈ ਰਹੇ ਹਾਂ ਇਸ ਦਾ ਫੁੱਲ। ਤੇ ਪ੍ਰਮਾਤਮਾ ਕਰੇ ਵੀ ਹਰ ਇੱਕ ਨੂੰ ਜਿਵੇਂ ਅਸੀਂ ਵਧੀਆ ਖੁਸ਼ ਰਹਿ ਰਹੇ ਹਾਂ ਵੀ ਹਰ ਇੱਕ ਖੁਸ਼ ਰਵੇ, ਕਿਉਂਕਿ ਮਸਾਂ ਹੀ ਮੌਕੇ ਮਿਲਦੇ ਨੇ ਇਦਾਂ ਦੇ ਘੁੰਮਣ ਫਿਰਨ ਦੇ। ਤੇ ਤੁਸੀਂ ਵੀ ਜ਼ਰੂਰ ਘੁੰਮ ਕੇ ਜਾਇਓ। ਤੇ ਅਸੀਂ ਤਾਂ ਫੁੱਲ ਨਜ਼ਾਰੇ ਲੈ ਰਹੇ ਹਾਂ।
ਆਪਣੇ ਬਲੌਗ ਦੇ ਨਾਲ ਬਣੇ ਰਹੋ, ਆਪਾਂ ਹੋਰ ਵੀ ਤੁਹਾਨੂੰ ਉੱਥੇ ਜਿਹੜੀਆਂ ਖੇਡਾਂ ਨੇ ਬੱਚਿਆਂ ਦੀਆਂ ਉਹ ਦਿਖਾਵਾਂਗੇ। ਤੇ ਬੱਚਿਆਂ ਦੇ ਇੰਜੋਏ ਦੇ ਲਈ, ਨਜ਼ਾਰੇ ਦੇ ਲਈ ਬਹੁਤ ਕੁਝ ਹੈਗਾ ਇੱਥੇ। ਤੇ ਬਾਈ ਹੋਰੀ ਇਧਰੋਂ ਨਾਲ ਨਾਲ ਜਿਹੜਾ ਆਪਣਾ ਝੀਲਾਂ ਨੇ, ਇਹਨਾਂ ਦੀ ਸਫਾਈ ਹੋ ਰਹੀ ਆ। ਆ ਦੇਖੋ ਤੁਹਾਡੇ ਸਾਹਮਣੇ ਆ ਜਿਹੜੀ ਝੀਲਾਂ ਦੇ ਵਿੱਚ ਉਹ ਕਿਸ਼ਤੀ ਲਾ ਰੱਖੀ ਉਹਨਾਂ ਨੇ, ਇਧਰੋਂ ਸਫਾਈ ਹੋ ਰਹੀ ਹੈਗੀ ਨਾਲ ਨਾਲ, ਕਿਉਂਕਿ ਸਫਾਈ ਰੱਖਣੀ ਵੀ ਬਹੁਤ ਜ਼ਰੂਰੀ ਆ, ਕਿਉਂਕਿ ਲੋਕ ਘੁੰਮਣ ਫਿਰਨ ਆਉਂਦੇ ਆ। ਇਹਦੇ ਵਿੱਚ ਜੇ ਸਫਾਈ ਰਹੂਗੀ ਤਾਂ ਹੀ ਇਹ ਜਿਹੜਾ ਪਾਣੀ ਸਾਫ਼ ਰਹੂਗਾ, ਤੇ ਜੇ ਪਾਣੀ ਸਾਫ਼ ਰਹੂਗਾ ਤਾਂ ਹੀ ਇੱਥੇ ਝੀਲਾਂ ਦੇ ਵਿੱਚ ਆ ਕਿਸ਼ਤੀਆਂ ਚੱਲਣਗੀਆਂ, ਤੇ ਨਹੀਂ ਤੁਹਾਨੂੰ ਪਤਾ ਹੀ ਹੈ ਜਦੋਂ ਇਹ 'ਚ ਮੁਸ਼ਕ ਮਾਰਨ ਲੱਗ ਗਿਆ ਫਿਰ ਕੌਣ ਆਊ। ਤੇ ਇਹ ਵੀ ਇੱਕ ਬਹੁਤ ਵਧੀਆ ਗੱਲ ਆ ਜਿਹੜਾ ਨਾਲ ਨਾਲ ਸਫਾਈ ਰੱਖੀ ਜਾ ਰਹੀ ਆ। ਪਾਣੀ ਬਹੁਤ ਸਾਫ਼ ਆ ਤੇ ਤੁਸੀਂ ਵੀ ਆ ਕੇ ਨਜ਼ਾਰੇ ਲਓ, ਜ਼ਿੰਦਗੀ ਦੇ ਵਿੱਚ ਇੱਕ ਵਾਰ ਜ਼ਰੂਰ ਆਓ। ਤੇ ਅਸੀਂ ਵੀ ਆਪਦੀ ਜ਼ਿੰਦਗੀ ਦੇ ਵਿੱਚ ਕੋਸ਼ਿਸ਼ ਕਰਦੇ ਹੁੰਦੇ ਆ ਵੀ ਜਿਹੜੇ ਹੋਰ ਵੀ ਕੋਈ ਜਗ੍ਹਾ ਹੈਗੀਆਂ ਨੇ ਘੁੰਮਣ ਵਾਲੀਆਂ, ਉੱਥੇ ਵੀ ਅਸੀਂ ਘੁੰਮ ਕੇ ਆਵਾਂਗੇ, ਨਜ਼ਾਰੇ ਲਵਾਂਗੇ। ਤੇ ਸਾਡੇ ਬਲੌਗਾਂ ਦੇ ਨਾਲ ਜੁੜੇ ਰਿਹਾ ਕਰੋ। ਕਿਉਂ ਸੋਹਣਾ? ਤੇ ਹੈਗਾ ਨਾ ਨਜ਼ਾਰਾ? ਤੇ ਹਾਂਜੀ, ਸਾਡੇ ਜਿਹੜੇ ਜਿਹੜੇ ਇੱਥੇ ਘੁੰਮ ਕੇ ਗਏ ਨੇ, ਇੰਜੋਏ ਲੈ ਕੇ ਗਏ ਨੇ, ਤਾਂ ਇੱਕ ਵਾਰ ਜ਼ਰੂਰ ਤੁਸੀਂ ਦੱਸਿਓ ਤੇ ਵੀ ਕੌਣ ਕੌਣ ਆਏ ਸੀਗੇ ਤੇ ਹੈਗੇ ਨਾ ਨਜ਼ਾਰੇ। ਤੇ ਸੁਮਨ ਕਹਿੰਦੀ ਮੈਂ ਕਦੇ ਜ਼ਿੰਦਗੀ ਦੇ ਵਿੱਚ ਮੈਂ ਵੀ ਨਹੀਂ ਸੀ ਕਦੇ ਝੂਟੇ ਲਏ, ਤੇ ਸੁਮਨ ਦੇ ਨਾਲ ਨਾਲ ਮੈਂ ਵੀ ਅੱਜ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕਿਸ਼ਤੀ ਤੇ ਝੂਟੇ ਲੈ ਲਏ। ਤੇ ਵਧੀਆ ਇੰਜੋਏ ਕਰਿਆ ਕਰੋ, ਨਜ਼ਾਰੇ ਲਿਆ ਕਰੋ। ਤੇ ਅਸੀਂ ਤਾਂ ਅੱਜ ਬਠਿੰਡੇ ਦੇ ਵਿੱਚ ਬਹੁਤ ਵਧੀਆ ਨਜ਼ਾਰੇ ਲਏ, ਤੁਸੀਂ ਵੀ ਜ਼ਿੰਦਗੀ ਦੇ ਵਿੱਚ ਨਜ਼ਾਰੇ ਲਿਓ। ਤੇ ਸਾਡੇ ਬਲੌਗ ਦੇ ਨਾਲ ਜੁੜਨ ਦੇ ਲਈ ਤੇ ਹੋਰ ਬਲੌਗ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਕਿਉਂਕਿ ਆਉਣ ਵਾਲੀਆਂ ਜਿਹੜੀਆਂ ਵੀਡੀਓ ਨੇ, ਬਲੌਗ ਨੇ, ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਵੀ ਸਾਡੇ ਵਾਂਗ ਇੰਜੋਏ ਲਓ, ਨਜ਼ਾਰੇ ਲਓ। ਤੇ ਹਰ ਇੱਕ ਬੰਦੇ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਰੇ ਜਾਣੇ ਆ ਕੇ ਇੱਥੇ ਆਪਣਾ ਬਠਿੰਡੇ ਝੀਲਾਂ ਦੇ ਵਿੱਚ ਕਿਸ਼ਤੀਆਂ ਤੇ ਆ ਕੇ ਝੂਟੇ ਲੈ ਕੇ ਆਓ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਆ ਕਰੋ। Thank you. ਹਾਂਜੀ, ਆਪਾਂ ਪਹੁੰਚਾਂਗੇ ਅੱਜ ਝੀਲਾਂ ਤੇ ਬਠਿੰਡੇ, ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਪਾਰਕਿੰਗ। ਤੇ ਜੇ ਤੁਸੀਂ ਘੁੰਮਣ ਦੇ ਲਈ ਆਉਣਾ ਗਾ ਉਰੇ ਝੀਲਾਂ ਤੇ, ਕਿਸ਼ਤੀਆਂ ਤੇ ਲੈਣਾ ਗਾ ਨਜ਼ਾਰੇ, ਤੇ ਜੇ ਤੁਸੀਂ ਪੈਡਲ ਵਾਲੀ ਚਲਾਉਣੀ ਆ ਤਾਂ ਉਹਦਾ ਇੱਕ ਬੰਦੇ ਦਾ ਇੱਕ ਸੌ ਪੱਚੀ ਰੁਪਈਏ, ਤੇ ਜੇ ਤੁਸੀਂ ਦੋ ਬੰਦੇ ਦੂਜੀ ਮੋਟਰ ਵਾਲੀ ਤੇ ਜਾਣਾ ਗਾ ਤਾਂ ਉਹਦਾ ਦੋ ਬੰਦਿਆਂ ਦਾ ਗਾ ਚਾਰ ਸਾਢੇ ਚਾਰ ਸੌ ਰੁਪਈਆ। ਤੇ ਇੱਥੇ ਬੱਚਿਆਂ ਦੇ ਲਈ ਘੁੰਮਣ ਦੇ ਲਈ ਪਾਰਕ ਜਿਹੇ ਬਣੇ ਹੋਏ ਨੇ, ਝੂਲੇ ਬਣੇ ਹੋਏ ਨੇ, ਤੁਸੀਂ ਇੱਥੇ ਆ ਕੇ ਇੰਜੋਏ ਲਓ। ਤੇ ਹਾਂਜੀ, ਅਸੀਂ ਵੀ ਨਜ਼ਾਰੇ ਲਏ ਨੇ ਕਿਸ਼ਤੀਆਂ ਤੇ, ਤੇ ਤੁਸੀਂ ਵੀ ਆ ਕੇ ਨਜ਼ਾਰੇ ਲੈ ਕੇ ਜਾਓ ਜ਼ਰੂਰ। ਦੇਖੋ, ਇੰਜੋਏ ਕਰੋ ਆ ਬਠਿੰਡਾ।